ਪਾਈ ਗੌੜੀ ਕਬੀਰ ਜੀ ਪੰਚ ਪਦੇ ਜਿਉਂ ਜਲ ਛੋੜ ਬਾਹਰ ਭਇਓ ਮੀਨਾ ਪੂਰਵ ਜਨਮੋਂ ਹਉ ਤਪ ਕਾ ਹੀਨਾ ਅਬ ਕਹੋ RAM ਕਮਨ ਗਤ ਮੋਰੀ ਤਜੀ ਲੇ ਬਨਾਰਸ ਮਤ ਭਈ ਥੋਰੀ ਰਹਾ ਸਗਲ ਜਨਮ ਸਿਵਪੁਰੀ ਗਵਾਇਆ ਮਰਤੀ ਬਾਹਰ ਮਗਹਰ ਉਠਿਆ ਆ ਬਹੁਤ ਬਰਸ ਤਪ ਕੀਆ ਕਾਂਸੀ ਮਰਨ ਭਇਆ ਮਗਹਰ ਕੀ 바ਸੀ ਕਾਂਸੀ ਮਗਹਰ ਸਮ ਵਿਚਾਰੀ ਹੋਸੀ ਭਗਤ ਕੈਸੇ ਉਤਰਸ ਪਾਰੀ ਕਹੋ ਗੁਰ ਗਜ ਸੇਵ ਸਭ ਕੋ ਜਾਣੈ ਮੋਆ ਕਬੀਰ ਰਮਤਿ ਸ੍ਰੀ ਰਾਮੈ ਗਉੜੀ ਕਬੀਰ ਜੀ ਜੋ ਆ ਚੰਦਨ ਮਰਦਨੇ ਅੰਗਾ ਸੋ ਤਨ ਜਲੇ ਕਾਠ ਕਹਿ ਸੰਗਾ ਇਸ ਤਨ ਧਨ ਕੀ ਕਮਨ ਬਡਾਈ ਤਨ ਪਰੈ ਉਰਵਾਰ ਨਾ ਜਾਈ ਰਹਾਉ ਰਾਤ ਜੇ ਸੋਵਹਿ ਦਿਨ ਕਰਹਿ ਕਾਮ ਇਕ ਖਿਨ ਲੇਹੇ ਨਾ ਹਰ ਕੋ ਨਾਮ ਹਾਥ ਤਾ ਡੋਰ ਮੁਖ ਖਾਇਓ ਤੰਬੂਰ ਮਰਤੀ ਬਾਰ ਕਸ ਬਾਂਧਿਓ ਚੋਰ ਗੁਰਮਤਿ ਰਸ ਰਸ ਹਰ ਗੁਣ ਗਾਵੇ ਆਰਾਮੈ RAM ਰਮਤ ਸੁਖ ਪਾਵੇ ਕਿਰਪਾ ਕਰ ਕੈ ਨਾਮ ਦਿਰਡਾਈ ਹਰ ਹਰ ਬਾਸ ਸੁਗੰਧ ਬਸਾਈ ਕਹਿਤ ਕਬੀਰ ਚੇਤਰੇ ਅੰਦਾ ਸਤਿ ਰਾਮ ਝੂਠਾ ਸਭ ਧੰਦਾ ਗਉੜੀ ਕਬੀਰ ਜੀ ਟਿਪਦੇ ਚਾਰ ਤੁਕੇ ਜਮ ਤੇ ਉਲਟ ਭਏ ਹੈ ਰਾਮ ਦੁੱਖ ਬਿਨ ਸੇ ਸੁਖ ਕੀਓ ਬਿਸਰਾਮ ਬੈਰੀ ਉਲਟ ਭਏ ਹੈ ਮੀਤਾ ਸਾਖਤ ਉਲਟ ਸੁਜਨ ਭਏ ਚੀਤਾ ਅਬ ਮੋਹੇ ਸਰਬ ਕੁਸਲ ਕਰਮਾਨਿਆ ਸ਼ਾਂਤ ਭਈ ਜਬ ਗੋਬਿੰਦ ਜਾਨਿਆ ਰਹਾਉ ਤਨ ਮਹਿ ਹੋਤੀ ਕੋਟ ਅਪਾਦ ਉਲਟ ਭਈ ਸੁਖ ਸਹਿਜ ਸਮਾਦ ਆਪ ਪਛਾਨੈ ਆਪੈ ਆਪ ਰੋਗ ਨਾ ਵਿਆਪੈ ਤੀਨੋ ਤਾਪ ਅਬ ਮਨ ਉਲਟ ਸਨਾਤਨ ਹੁਆ ਤਬ ਜਾਨਿਆ ਜਬ ਜੀਵਤ ਮੂਆ ਕਹੋ ਕਬੀਰ ਸੁਖ ਸਹਿਜ ਸਮਾਵੋ ਆਪ ਨਾ ਡਰੋ ਨਾ ਅਵਰਡ ਰਾਮ ਗੌੜੀ ਕਬੀਰ ਜੀ ਪਿੰਡ ਮੂਐ ਜਿਉ ਕਿਹੇ ਘਰ ਜਾਤਾ ਸ਼ਬਦ ਅਤੀਤ ਅਨਾਹਦ ਰਾਤਾ ਜਿਨ ਰਾਮ ਜਾਣਿਆ ਤਿਨਹਿ ਪਛਾਨਿਆ ਜਿਉ ਗੂੰਗੇ ਸਾਕਰ ਮਨ ਮਾਨਿਆ ਐਸਾ ਗਿਆਨ ਕਥੈ ਬਨਵਾਰੀ ਮਨ ਰੇ ਪਵਨ ਦ੍ਰਿੜ ਸੁਖ ਮਨ ਨਾਰੀ ਰਹਾਉ ਸੋ ਗੁਰ ਕਰਹੁ ਜੇ ਬਹੋਰ ਨਾ ਕਰਨਾ ਸੋ ਪਾਦਰਵ ਹੋ ਜੇ ਬਹੁਰ ਨ ਰਵਨਾ ਸੋ ਧਿਆਨ ਧਰੋ ਜੇ ਬਹੁਰ ਨ ਧਰਨਾ ਐਸੇ ਮਰੋ ਜੇ ਬਹੁਰ ਨ ਮਰਨਾ ਉਲਟੀ ਗੰਗਾ ਜਮਨ ਮਲਾਵ ਬਿਨ ਜਲ ਸੰਗਮ ਮਨ ਮਹਿ ਨਾਵੋ ਲੋਚਾ ਸੰਸਰ ਇਹੋ ਵਿਵਹਾਰਾ ਤਤ ਵਿਚਾਰ ਕਿਆ ਅਵਰ ਵਿਚਾਰਾ ਅਪ ਤੇਜ ਬਾਏ ਪ੍ਰਿਥਵੀ ਆਕਾਸ਼ਾ ਐਸੀ ਰਹਿਤ ਰਹੋ ਹਰ ਪਾਸਾ ਕਹ ਕਬੀਰ ਨਿਰੰਜਨ ਧਿਆਵੋ ਤਿਤ ਘਰ ਜਾਵੋ ਜੇ ਬਹੁਰ ਨ ਆਵ ਗਉੜੀ ਕਬੀਰ ਜੀ ਤਿਪਦੇ ਕੰਚਨ ਸਿਓ ਪਾਈਐ ਨਹੀਂ ਧੋਲ ਮਨ ਦੇ ਰਾਮ ਲੀਆ ਹੈ ਮੋਲ ਹਬ ਮੋਹਿ ਰਾਮ ਆਪਣਾ ਕਰ ਜਾਣਿਆ ਸਹਿਜ ਸੁਭਾਏ ਮੇਰਾ ਮਨ ਮਾਨਿਆ ਰਹਾਉ ब्रह्म कैत कैथे अंत ना पाया राम भगत बैठे घर आया कहो कबीर चंचल मत त्यागी केवल राम भगत निज भागी गौरी कबीर जी जे मरन है सब जगत त्रासा सो मरना गुरु शब्द पर गासा अब कैसे मरूं मरण मन मानिया ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ ਰਹਾਉ ਮਰਨੋ ਮਰਨ ਕਹੈ ਸਭ ਕੋਈ ਸਹਜੇ ਮਰੇ ਅਮਰ ਹੋਏ ਸੋਈ ਕਹੋ ਕਬੀਰ ਮਨ ਭਇਆ ਅਨੰਦਾ ਗਿਆ ਪਰਮ ਰਹਿਆ ਪਰਮਾਨੰਦਾ ਗਉੜੀ ਕਬੀਰ ਜੀ ਕਤ ਨਹੀਂ ਠੌਰ ਮੂਲ ਕਤ ਲਾਵ ਖੋਜਤ ਤਨ ਮਹਿ ਠੌਰ ਨਾ ਪਾਵਾਂ ਲਾਗੇ ਹੋਏ ਸੋ ਜਾਣੈ ਪੀਰ RAM ਭਗਤ ਅਨਿਆਲੇ ਤੀਰ ਰਹਾਉ ਏਕ ਭਾਏ ਦੇਖੋ ਸਭ ਨਾਰੀ ਕਿਆ ਜਾਨੋ ਸਹ ਕੌਣ ਪਿਆਰੀ ਕਹੋ ਕਬੀਰ ਜਾਂ ਕੈ ਮਸਤਕ ਭਾਗ ਸਭ ਪਰਹਰ ਤਾ ਕੋ ਮਿਲੈ ਸੁਹਾਗ ਗੌੜੀ ਕਬੀਰ ਜੀ ਜਾਂ ਕੈ ਹਰਿ ਸਾ ਠਾਕੁਰ ਭਾਈ ਮੁਕਤ ਅਨੰਤ ਪੁਕਾਰਨ ਜਾਈ ਅਬ ਕਹੋ RAM ਭਰੋ ਸਾ ਤੋਰਾ ਤਬ ਕਾਹੂ ਕ ਕਮਨ ਨਿਹੋ ਰਹਾਉ ਤੀਨ ਲੋਕ ਜੋ ਕਹਿ ਭਾਰ ਸੋ ਕਾਹੇ ਨ ਕਰੈ ਪ੍ਰਤਪਾਰ ਕਹੋ ਕਬੀਰ ਇਕ ਬੁੱਧ ਵਿਚਾਰੀ ਕਿਆ ਬਸ ਜੋ ਵਿਖ ਦੇ ਮਹਤਾਰੀ ਗੌੜੀ ਕਬੀਰ ਜੀ ਬਿਨ ਸੱਤ ਸਤੀ ਹੋਏ ਕੈਸੇ ਨਾਰ ਪੰਡਤ ਦੇਖੋ ਹਿਰਦੈ ਵਿਚਾਰ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਜਬ ਲਗ ਰਸ ਤਬ ਲਗ ਨਹੀਂ ਨੇਹ ਰਹਾਉ ਸਾਹਨ ਸੱਤ ਕਰੈ ਜੀ ਆਪਣੇ ਸੋਰ ਮਈਏ ਕੋ ਮਿਲੇ ਨਾ ਸੁਪਨੇ ਤਨ ਮਨ ਧਨ ਗ੍ਰਹਿ ਸੋਪ ਸਰੀਰ ਸੋਈ ਸੁਹਾਗਨ ਕਹਿ ਕਬੀਰ ਗੌੜੀ ਕਬੀਰ ਜੀ ਵਿਖਿਆ ਬਿਆਪਿਆ ਸਗਲ ਸੰਸਾਰ ਵਿਖਿਆ ਲੈ ਦੂਬੀ ਪਰਵਾਰ ਰੇ ਨਰ ਨਾਬ ਚੌੜ ਕਤ ਬੋੜੀ ਹਰਥਿਓ ਤੋੜ ਬਿਖਿਆ ਸੰਗ ਜੋੜੀ ਰਹਾਉ ਤੁਰ ਨਰ ਦਾਦੇ ਲਾਗੀ ਆਗ ਨਿਕਟ ਨੀਰ ਪਸ ਪੀਵਸ ਨਾ ਝਾਗ ਚੇਤਤ ਚੇਤਤ ਨਿਕਸਿਓ ਨੀਰ ਸੋ ਜਲ ਨਿਰਮਲ ਕਥਤ ਕਬੀਰ ਗੌੜੀ ਕਬੀਰ ਜੀ ਜਿਹੇ ਕੁੱਲ ਪੂਤਨਾ ਗਿਆਨ ਵਿਚਾਰੀ ਵਿਦਵਾ ਕਸ ਨਾ ਭਈ ਮਹਤਾਰੀ ਜਿਹ ਨਾਰ ਰਾਮ ਭਗਤ ਨਹਿ ਸਾਦੀ ਜਨਮਤ ਕਸ ਨਾਮੂ ਅਪਰਾਦੀ ਰਹਾਉ ਮੋਚ ਮੋਚ ਗਰਭ ਗਏ ਕੀਨ ਬਚਿਆ ਬੁੱਢ ਪੁਜ ਰੂਪ ਜੀਵੇ ਜਗ ਮਜਿਆ ਕਹੋ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਜੈਸੇ ਖੁਭਜ ਗੁਰੂਪ ਗੌੜੀ ਕਬੀਰ ਜੀ ਜੋ ਜਨ ਲੇ ਖਸਮ ਕਾ ਨਾਮ ਤਿਨ ਕੈ ਸਦ ਬਲੇ ਹਾਰੇ ਜਾਉ ਸੋ ਨਿਰਮਲ ਨਿਰਮਲ ਹਰ ਗੁਣ ਗਾਵੇ ਸੋ ਭਾਈ ਮੇਰੇ ਮਨ ਭਾਵੇ ਰਹਾਉ ਜਿਹ ਕਟ ਰਾਮ ਰਹਿਆ ਪਰਪੂਰ ਤਿਨ ਕੀ ਪਗ ਪੰਕਜ ਹਮ ਧੂਰ ਜਾਤ ਜਿਲਾਹਾ ਮਤ ਕਾ ਧੀਰ ਸਹਜ ਸਹਜ ਗੁਣ ਰਮੈ ਕਬੀਰ ਗੌੜੀ ਕਬੀਰ ਜੀ ਗਗਨ ਰਸਾਲ ਚੋਐ ਮੇਰੀ ਬਾਠੀ ਸੰਚ ਮਹਾਰਸ ਤਨ ਭਇਆ ਕਾਠੀ ਵਾਕੂ ਕਹੀਐ ਸਹਜ ਮਤਵਾਰਾ ਪੀਵਤ ਰਾਮ ਰਸ ਗਿਆਨ ਵਿਚਾਰਾ ਰਹਾਉ ਸਹਿਜ ਕਲਾਲਨ ਜੋ ਮਿਲਿਆਈ ਆਨੰਦ ਮਾਤੇ ਅਨ ਦਿਨ ਜਾਈ ਚੀਨਤ ਚੀਤ ਨਿਰੰਜਨ ਲਾਇ ਕਹੋ ਕਬੀਰ ਤਉ ਅਨਭਉ ਪਾਇਆ ਗੌੜੀ ਕਬੀਰ ਜੀ ਮਨ ਕਾ ਸੁਭਾਉ ਮਨਹਿ ਵਿਆਪੀ ਮਨਹਿ ਮਾਰ ਕਮਨ ਸਿਧ ਥਾਪੀ ਕਮਨ ਸੋ ਮਨ ਜੋ ਮਨ ਮਾਰੈ ਮਨ ਕੋ ਮਾਰ ਕਹੋ ਕਿਸ ਤਾਰੈ ਰਹਾਉ ਮਨ ਅੰਤਰ ਬੋਲੇ ਸਭ ਕੋਈ ਮਨ ਮਾਰੇ ਬਿਨ ਭਗਤ ਨਾ ਹੋਈ ਕਹੋ ਕਬੀਰ ਜੋ ਜਾਣੈ ਭਿਉ ਮਨ ਮਦ ਸੂਦਨ ਤੇ ਭਵਨ ਦੇਉ ਗੌੜੀ ਕਬੀਰ ਜੀ ਓਏ ਜੋ ਦਿਸਹਿ ਅੰਬਰ ਤਾਰੇ ਕਿਨ ਓਏ ਚੀਤੇ ਚੀਤਨ ਹਾਰੇ ਕਹੋ ਰੇ ਪੰਡਤ ਅੰਬਰ ਕਾ ਸਿਉ ਲਾਗਾ ਬੂਜਾ ਬੂਜਨ ਹਾਰ ਸੁਭਾਗਾ ਰਹਾਉ ਸੂਰਜ ਚੰਦ ਕਰਹਿ ਪੁਜਿਆਰਾ ਸਭ ਮਹਿ ਫਸਰਿਆ ਬ੍ਰਹਮ ਵਿਸਾਰਾ ਕਹੋ ਕਬੀਰ ਜਾਣੈਗਾ ਸੋਏ ਹਿਰਦੈ ਰਾਮ ਮੁਖ ਰਾਮੈ ਹੋਏ ਗਉੜੀ ਕਬੀਰ ਜੀ 베ਦ ਕੀ ਪੁੱਤਰੀ ਸਿਮਰਤ ਭਾਈ ਸੰਕਲ ਜੇਵਰੀ ਲੈ ਹੈ ਆਈ ਆਪਨ ਨਗਰ ਆਪ ਤੇ ਬਾਂਧਿਆ ਮੋਹ ਕਾ ਫਾਉਂਦ ਕਾਲ ਸਰ ਸੰਧਿਆ ਰਹਾਉ ਕਟੀ ਨਾ ਕਟ ਤੂਟ ਨਹ ਜਾਈ ਸਾਥ ਸਪਨ ਹੋਏ ਜਗ ਕੋ ਖਾਈ ਹਮ ਦੇਖਤ ਜਿਨ ਸਭ ਜਗ ਲੂਟਿਆ ਕਹੋ ਕਬੀਰ ਮੈਂ ਰਾਮ ਕਹਿ ਛੂਟਿਆ ਗਉੜੀ ਕਬੀਰ ਜੀ ਦੇ ਮਹਾਰ ਲਗਾ ਪਹਿਰਾਉ ਸਗਲਤਾ ਜੀਨ ਗਗਨ ਦਉ ਰਾਮ ਆਪਣੇ ਵਿਚਾਰ ਅਸਵਾਰੀ ਕੀਜੈ ਸਹਿਜ ਕੈ ਪਾਵੜੈ ਪਗ ਧਰ ਲੀਜੈ ਰਹਾਉ ਚਲ ਰੇ ਬੈਕੁੰਠ ਤੁਝਹਿ ਲੈ ਤਾਰੂੰ ਕਿ ਚਹਿ ਤਾ ਪ੍ਰੇਮ ਕੈ ਚਾਵਕ ਮਾਰੂੰ ਕਹਿਤ ਕਬੀਰ ਭਲੇ ਅਸਵਾਰਾ ਵੇਦਿਕ ਤੇਵ ਤੇ ਰਹੈ ਨਿਰਾਰਾ ਗਉੜੀ ਕਬੀਰ ਜੀ